ਕਵੇਲਾ ਨਾ ਬਾਹਲਾ ਹੋ ਗਿਆ ਕੁੜੀਏ, ਪੈਰ ਛੇਤੀ ਪੱਟ ਲੈ।
ਹਾਂਜੀ ਹਾਂਜੀ, ਚਲੋ ਮੰਮੀ, ਪਰ ਕੁਛ ਵੀ ਆ ਮੰਮੀ, ਮੈਨੂੰ ਮੇਰੇ ਪਸੰਦ ਦੀ ਸ਼ਾਂਪ ਮਿਲ ਗਈ।
ਚੱਲ ਸ਼ੁਕਰ ਆ, ਜੇ ਤੈਨੂੰ ਪਸੰਦ ਆ ਗਈ।
ਨਾਲੇ ਨਾ ਮੇਰੀ ਗੱਲ ਸੁਣ ਲਓ, ਮੈਨੂੰ ਹੁਣ ਜਾ ਕੇ ਨਾ ਭਾਬੀ ਨੂੰ ਆਰਡਰ ਦਿਓ ਕਿ ਚਾਹ ਜੀ ਬਣਾ ਕੇ ਪਿਆਵੇ ਵਧੀਆ ਜੀ।
ਉਹ ਮੇਰਾ ਤਾਂ ਇੱਕ ਵਾਰੀ ਕਹਿਣ ਦੀ ਲੋੜ ਆ, ਉਹਨੇ ਤਾਂ ਫਟ ਦੇਣੇ ਚਾਹ ਬਣਾ ਦੇਣੀ ਆ।
ਮੰਮੀ, ਇਹ ਗੱਲ ਦਾ ਤੈਨੂੰ ਬਹੁਤ ਸੁੱਖ ਆ ਹਨਾ, ਜਿਹੜਾ ਭਾਬੀ ਤੇਤੋਂ ਇੰਨਾ ਡਰਦੀ ਆ ਤੇ ਡਰ ਡਰ ਕੇ ਨਾ ਸਾਰੇ ਕੰਮ ਕਰਦੀ ਆ।
ਆ ਜਾ ਪੁੱਤ ਆ ਜਾ, ਛੇਤੀ ਛੇਤੀ ਪੈਰ ਪੱਟ ਲਾ।
ਹਾਂਜੀ ਹਾਂਜੀ ਮੰਮੀ, ਚਲੋ।
ਹਾਂ।
ਮੰਮੀ, ਕਹਿਣਾ ਭਾਬੀ ਨੂੰ ਚਾਹ ਬਣਾਉਗੀ ਆਪਣੇ ਲਈ ਗਰਮਾ ਗਰਮਾ।
ਨੀ ਸਬਰ ਤਾਂ ਕਰ ਲਾ, ਕਹਿ ਦਿੰਨੀ ਆ।
ਕਹਿ ਦੇ ਮੰਮੀ, ਅਚਵੀ ਲੱਗੀ ਪਈ ਆ।
ਨੀ ਤੈਨੂੰ ਇੰਨੀ ਕੀ ਐਚ ਵੀ ਐ?
ਉਹ ਬੁਲਾਓ ਤਾਂ ਸਹੀ ਭਾਬੀ ਨੂੰ।
ਇੰਨੀ ਕਿਉਂ ਤੱਤੀ ਹੁੰਨੀ ਐ? ਠੰਡ ਰੱਖ, ਬੁਲਾਉਣੀ ਆ ਉਹਨੂੰ ਮੈਂ। ਅਨੂ, ਨਹੀਂ ਅਨੂ।
ਮੰਮੀ, ਅੱਜ ਤਾਂ ਨਾ ਸੱਚੀ ਬਾਹਲਾ ਥੱਕ ਗਏ ਆ, ਇੱਕ ਸ਼ਾਮ ਪਿੱਛੇ ਨਾ ਆਪਣੀ ਤਾਂ ਅੱਜ ਬਾਹਲੀ ਪਕਾਈ ਹੋਊਗੀ।
ਚੱਲ ਕੋਈ ਨਾ ਧੀਏ, ਕਦੇ ਕਦੇ ਤਾਂ ਐਂ ਹੋ ਜਾਂਦਾ। ਬਸ ਮੈਨੂੰ ਤਾਂ ਇਹ ਹੈ ਵੀ ਤੈਨੂੰ ਨਾ ਤੇਰੇ ਪਸੰਦ ਦੀ ਚੀਜ਼ ਮਿਲ ਗਈ।
ਇਹ ਤਾਂ ਹੈ ਮੰਮੀ। ਹੁਣ ਤਾਂ ਨਾ ਮੰਮੀ ਮੇਰਾ ਦਿਲ ਐਂ ਕਰਦਾ ਵੀ ਇਹ ਸ਼ਾਂਪ ਨਾ ਮੈਂ ਹੁਣ ਆਪਣੇ ਹੱਥ 'ਚ ਪਾ ਹੀ ਲਵਾਂ।
ਨੀ ਭੈੜੀ, ਇਹਨੂੰ ਬੰਦ ਕਰ, ਹਜੇ ਨਾ ਪਾਈ ਇਹਨੂੰ।
ਲੈ ਮੰਮੀ, ਤੂੰ ਇੰਨੀ ਛੇਤੀ ਡਰ ਗਈ ਘਰਦਿਆਂ ਤੋਂ? ਉਹ ਤੂੰ ਤਾਂ ਸ਼ੇਰਨੀ ਐ ਸ਼ੇਰਨੀ, ਤੂੰ ਕਾਸ ਤੋਂ ਇਹਨਾਂ ਤੋਂ ਡਰਦੀ ਆ?
ਨਹੀਂ, ਮੈਂ ਨਹੀਂ ਇਹਨਾਂ ਤੋਂ ਡਰਦੀ ਡੁਰਦੀ, ਮੈਂ ਤਾਂ ਇਹਨਾਂ ਨੂੰ ਬੇਰਾਂ ਬੱਟੇ ਨਾ ਸਿਆਣ। ਪਰ ਪਤਾ ਕੀ ਹੈ ਧੀਏ, ਬਾਹਲੀ ਮਾੜੀ ਨਜ਼ਰ ਆ ਇਹਦੀ, ਤੇ ਮੈਂ ਨਹੀਂ ਚਾਹੁੰਦੀ ਵੀ ਤੇਰੀ ਸ਼ਾਮ ਨੂੰ ਕਿਸੇ ਦੀ ਨਜ਼ਰ ਲੱਗ ਜੇ।
ਅੱਛਾ ਮੰਮੀ, ਤੁਸੀਂ ਮੇਰੇ ਬਾਰੇ ਇੰਨਾ ਸੋਚਦੇ ਹੋ?
ਹੋਰ ਕੀ ਧੀਏ, ਮੈਂ ਤਾਂ ਨਾ ਸਭ ਦਾ ਸੋਚਦੀ ਆ, ਪਰ ਸਭ ਤੋਂ ਪਹਿਲਾਂ ਤੇਰਾ। ਤੂੰ ਹੁਣ ਐਂ ਦੇਖ ਲੈ, ਹਜੇ ਤੱਕ ਮਹਾਰਾਣੀ ਪਾਣੀ ਲੈ ਕੇ ਨਹੀਂ ਆਈ, ਆਪਾਂ ਕਦੋਂ ਦੀਆਂ ਆਈਆਂ ਹੋਈਆਂ ਬਾਜ਼ਾਰੋਂ।
ਭਾਬੀ, ਇਹ ਭਾਬੀ!
ਨਹੀਂ ਤੇਰੀ ਉਹ ਕਿੱਥੋਂ ਸੁਣੂਗੀ ਆਵਾਜ਼, ਉਹ ਤਾਂ ਮੇਰੀ ਨਹੀਂ ਸੁਣਦੀ। ਨਹੀਂ ਇਹਨੂੰ ਪਾਣੀ ਲੈ ਕੇ ਆ।
ਆ ਲਓ ਮੰਮੀ ਪਾਣੀ।
ਨਾ ਤੂੰ ਪਾਣੀ ਲੈ ਕੇ ਆਇਆ, ਅਨੂ ਕਿੱਥੇ ਆ? ਉਹ ਮਹਾਰਾਣੀ ਹੁਣ ਤੇਤੋਂ ਕੰਮ ਲੈਣ ਲੱਗੀ। ਮੈਂ ਹੁਣ ਤੂੰ ਬੋਲਦਾ ਕਿਉਂ ਨਹੀਂ ਕੁਛ? ਮੂੰਹ 'ਚ ਤੇਰੇ ਘੁੰਮਣੀਆਂ ਪੈ ਗਈਆਂ।
ਮੰਮੀ, ਅਨੂ ਤਾਂ ਆਪਦੇ ਪੇਕੇ ਚਲੀ ਗਈ।
ਕੀ ਕਿਹਾ?
ਪਰ ਕਿਉਂ ਵੀਰੇ?
ਤੂੰ ਦੱਸਣਾ ਕੁਛ ਕਿ ਨਹੀਂ? ਨਾਲੇ ਐਂ ਦੱਸ, ਉਹ ਕੀ ਤੋਂ ਪੁੱਛ ਕੇ ਗਈ ਆ?
ਮੰਮੀ, ਮੇਰੇ ਦੱਸਣ ਤੇ ਕਿਹੜਾ ਤੁਸੀਂ ਨੇ ਯਕੀਨ ਕਰ ਲੈਣਾ? ਤੁਹਾਨੂੰ ਪਤਾ ਹੀ ਹੈ ਉਹ ਕਿਉਂ ਗਈ ਆ।
ਮੈਨੂੰ ਕੀ ਪਤਾ ਵੇ?
ਕਿਉਂ ਮੰਮੀ, ਕਿਉਂ ਨਹੀਂ ਪਤਾ ਤੁਹਾਨੂੰ? ਤੁਹਾਨੂੰ ਸਭ ਪਤਾ, ਕਿਉਂ ਮੇਰਾ ਮੂੰਹ ਖਲਵਾਉਣੇ ਹੋ?
ਵੇ ਤੂੰ ਕਹਿਣਾ ਕੀ ਚਾਹੁੰਦਾ?
ਜੇ ਮੇਰੇ ਮੂੰਹੋਂ ਸੁਣਨਾ ਨਾ ਮੰਮੀ, ਸੁਣੋ ਫਿਰ। ਅਨੂ ਤੁਹਾਡੇ ਕੋਲੇ ਆਈ ਸੀ ਵੀ ਮੈਂ ਫਰਨੀਚਰ ਵਾਲੇ ਦੇ ਪੈਸੇ ਦੇਣੇ ਆ, ਪਰ ਤੁਸੀਂ ਦੋਵੇਂ ਮਾਵਾਂ ਧੀਆਂ ਨਾ ਉਹਦੀ ਗੱਲ ਸਮਝਣ ਦੀ ਵਜ੍ਹਾ ਉਹਦੇ ਮਗਰ ਹੀ ਪੈ ਗਈਆਂ।
ਵੀਰੇ, ਭਾਬੀ ਵੀ ਕੋਈ ਦੁੱਧ ਦੀ ਧੁਲੀ ਨਹੀਂ, ਤੈਨੂੰ ਪਤਾ ਵੀ ਆ ਸਾਨੂੰ ਉਹ ਕੀ ਕੀ ਬੋਲੀ ਆ। ਵੀਰੇ, ਪੂਰਾ ਸੱਚ ਤਾਂ ਭਾਬੀ ਨੇ ਤੈਨੂੰ ਦੱਸਿਆ ਹੀ ਨਹੀਂ। ਜਿੰਨੀ ਤੈਨੂੰ ਦੇਖਣ ਨੂੰ ਉਹ ਭੋਲੀ ਲੱਗਦੀ ਆ ਨਾ, ਓਨੀ ਹੈ ਨਹੀਂ।
ਭੈਣੇ, ਇਹ ਗੱਲ ਤਾਂ ਤੇਰੇ ਤੇ ਵੀ ਲਾਗੂ ਹੁੰਦੀ ਆ।
ਸੁਣ ਲਓ ਮੰਮੀ, ਮੇਰਾ ਸਕਾ ਭਰਾ ਹੋ ਕੇ ਮੇਰੇ ਤੇ ਨਹੀਂ, ਉਹ ਕੱਲ ਦੀ ਆਈ ਬਗਾਨੀ ਤੇ ਉਹ ਤੇ ਯਕੀਨ ਕਰ ਰਿਹਾ।
ਸ਼ਰਮ ਕਰ ਲੈ ਸ਼ਰਮ। ਤੂੰ ਨਾ ਇਹਦਾ ਵੱਡਾ ਭਾਈ ਆ, ਸਾਨੂੰ ਹੁਣ ਕੀ ਪਤਾ ਉਹਨੇ ਸਾਡੇ ਖਿਲਾਫ ਤੇਰੇ ਕੀ ਕੰਨ ਭਰੇ ਨੇ। ਪਰ ਹੁਣ ਨਾ ਤੇਰੀਆਂ ਇਹ ਗੱਲਾਂ ਤੋਂ ਇਹ ਪਤਾ ਲੱਗਦਾ ਵੀ ਤੂੰ ਨਾ ਹੁਣ ਪੂਰਾ ਜੋਰੂ ਦਾ ਗੁਲਾਮ ਬਣ ਗਿਆ।
ਮੰਮੀ, ਮੈਨੂੰ ਜੋ ਮਰਜ਼ੀ ਕਹਿ ਲੋ, ਪਰ ਅਨੂ ਕਦੇ ਵੀ ਝੂਠ ਨਹੀਂ ਬੋਲ ਸਕਦੀ। ਅਨੂ ਤੋਂ ਮੇਰੀ ਪਰੇਸ਼ਾਨੀ ਦੇਖੀ ਨਹੀਂ ਗਈ, ਉਹ ਤਾਂ ਕਰਕੇ ਤੁਹਾਡੇ ਤੋਂ ਹੈਲਪ ਲੈਣ ਆਈ ਸੀ, ਪਰ ਤੁਸੀਂ ਹੈਲਪ ਕਰਨ ਦੀ ਜਗ੍ਹਾ ਮੰਮੀ।
ਮੈਂ ਹੈਲਪ ਕੀ ਕਰਾਂ? ਮੇਰੇ ਕੋਲ ਕਿਹੜੇ ਡਾਲਰ ਡਿੱਗਦੇ ਨੇ? ਮੈਂ ਤਾਂ ਆਪ ਤੁਹਾਡੇ ਵਰਗੇ ਤੋਂ ਮੰਗਦੀ ਫਿਰਦੀ ਆ।
ਅੱਛਾ ਮੰਮੀ, ਤੁਹਾਡੇ ਕੋਲੇ ਪੈਸੇ ਹੈ ਨਹੀਂ, ਫਿਰ ਆ ਭੈਣ ਨੂੰ ਸ਼ਾਪਿੰਗ ਕਿੱਥੋਂ ਕਰਾ ਕੇ ਲੈ ਕੇ ਆਏ ਹੋ?
ਲਓ ਮੰਮੀ ਜੀ, ਆ ਵੀਰੇ ਨੂੰ ਹੁਣ ਮੇਰੀ ਸ਼ਾਪਿੰਗ ਦੀ ਵੀ ਤਕਲੀਫ ਹੋ ਗਈ।
ਤੂੰ ਨਾ ਆਪਦਾ ਮਨ ਨਾ ਖਰਾਬ ਕਰ। ਨਾ ਤੂੰ ਚਾਹੁੰਦਾ ਕੀ ਆ ਵੀ ਮੈਂ ਆਪਦੀ ਧੀ ਨੂੰ ਕੁਝ ਵੀ ਨਾ ਦੇਵਾਂ? ਵਿਆਹ ਤੋਂ ਬਾਅਦ ਨਾ ਪਹਿਲੀ ਵਾਰੀ ਮੇਰੀ ਕੁੜੀ ਘਰੇ ਆਈ ਆ, ਉਹਨੂੰ ਹੁਣ ਮੈਂ ਖਾਲੀ ਹੱਥ ਤੋਰਦਾ?
ਉਹ ਮੰਮੀ ਜੀ, ਮੈਂ ਖਾਲੀ ਹੱਥ ਤੋਰਨ ਨੂੰ ਨਹੀਂ ਕਹਿ ਰਿਹਾ ਸੀ, ਉਹ ਮੈਂ ਤਾਂ ਐਂ ਕਹਿ ਰਿਹਾ ਸੀ ਜਿਹੜੇ ਵਿਆਹ ਵਾਲੇ ਦਾਜ ਵਾਲੇ ਸੂਟ ਮੋੜਨ ਵਾਲੇ ਸੀ ਉਹਨਾਂ ਚੋਂ ਇੱਕ ਲਾ ਦਿੰਦੇ, ਉਹ ਵੀ ਇੰਨੇ ਮਹਿੰਗੇ ਮਹਿੰਗੇ ਸੂਟ ਸੀ।
ਮੰਮੀ, ਤੁਸੀਂ ਨਾ ਸਹੀ ਹੋਈ ਕਹਿੰਦੇ ਸੀਗੇ, ਭਾਬੀ ਨੇ ਨਾ ਵੀਰੇ ਦੇ ਕੰਨ ਚੰਗੀ ਤਰ੍ਹਾਂ ਭਰੇ ਹੋਏ ਨੇ। ਉਹ ਚੰਗੀ ਤਰ੍ਹਾਂ ਹੀ ਨਹੀਂ, ਵੀਰੇ ਨੂੰ ਚਾਬੀ ਦੇ ਕੇ ਛੱਡਿਆ ਹੋਇਆ, ਤਾਂ ਹੀ ਤਾਂ ਵੀਰੇ ਮੈਨੂੰ ਘਰੋਂ ਸੂਟ ਲਾਉਣ ਦੀਆਂ ਗੱਲਾਂ ਕਰ ਰਿਹਾ।
ਉਹ ਭੈਣੇ, ਆ ਕੀ ਊਲ ਜਲੂਲ ਬੋਲੀ ਜਾਂਦੀ ਆ? ਇਹ ਉਹੀ ਸੂਟ ਨੇ ਜਿਹੜੇ ਵਿਆਹ ਨੂੰ ਤੂੰ ਪਸੰਦ ਕਰਕੇ ਲੈ ਕੇ ਆਈ ਸੀ, ਤੇ ਉਹਨਾਂ ਤੋਂ ਨਾ ਕੋਈ ਵੀ ਸੂਟ 3-4 ਹਜ਼ਾਰ ਤੋਂ ਘੱਟ ਨਹੀਂ ਸੀ, ਜਿਨ੍ਹਾਂ ਨੂੰ ਤੂੰ ਮਾੜੇ ਦੱਸ ਰਹੀ ਆ।
ਮੰਮੀ।
ਵੇ ਬਾਹਲਾ ਨਾ ਬੋਲ, ਹਜੇ ਨਾ ਇਹਦੀ ਮਾਂ ਹੈਗੀ ਆ। ਇਹ ਜਿਹੜੀ ਚੀਜ਼ ਮੇਰੇ ਤੋਂ ਮੰਗੂਗੀ, ਇਹਨੂੰ ਮੈਂ ਉਹੀ ਲੈ ਕੇ ਦਊਂਗੀ, ਚਾਹੇ ਉਹ ਘਰ ਦੀ ਹੋਵੇ ਚਾਹੇ ਬਾਹਰ ਦੀ।
ਉਹ ਕੀ ਫਾਇਦਾ ਮੰਮੀ ਇਹ ਗੱਲਾਂ ਦਾ, ਘਰ ਤਾਂ ਆਪਣਾ ਹੀ ਲੁੱਟਿਆ ਜਾ ਰਿਹਾ, ਕਿਸੇ ਹੋਰ ਦਾ ਨਹੀਂ।
ਬਾਹਲੀਆਂ ਨਾ ਤੂੰ ਮੈਨੂੰ ਮੱਤਾਂ ਨਾ ਦੇ, ਨਾਲੇ ਅਨੂ ਨੂੰ ਸੁਨੇਹਾ ਲਾ ਦੇ, ਆ ਜਿਹੜੀਆਂ ਆਕੜਾਂ ਕਰ ਕਰ ਦਿਖਾਉਂਦੀ ਹੈ ਨਾ, ਇਹਨਾਂ ਦਾ ਮੇਰੇ ਤੇ ਕੋਈ ਅਸਰ ਨਹੀਂ।
ਉਹ ਮੰਮੀ, ਤੁਸੀਂ ਆ ਕੀ ਕਹਿ ਰਹੇ ਹੋ? ਉਹ ਤੁਹਾਡੇ ਪੁੱਤ ਦਾ ਹੀ ਘਰ ਖਰਾਬ ਹੋ ਰਿਹਾ।
ਅਸੀਂ ਤਾਂ ਨਹੀਂ ਕੀਤਾ ਤੇਰਾ ਘਰ ਖਰਾਬ। ਉਹ ਜਿਹੜੀ ਕਰ ਰਹੀ ਹੈ ਨਾ, ਉਹਨੂੰ ਜਾ ਕੇ ਸਮਝਾ। ਇਹ ਭਾਈ ਉਹ ਤੇਤੋਂ ਨਹੀਂ ਸਮਝਦੀ ਨਾ, ਤਾਂ ਉਹਦੀ ਮਰਜ਼ੀ। ਜੇ ਉਹਦਾ ਸਾਡੇ ਬਿਨਾਂ ਸਰਦਾ ਨਾ, ਤਾਂ ਸਰਦਾ ਸਾਡਾ ਵੀ ਆ। ਜਾ ਧੀਏ, ਹੁਣ ਤੂੰ ਹੀ ਜਾ ਕੇ ਨਾ ਦੋ ਕੱਪ ਚਾਹ ਦੇ ਬਣਾ ਲਿਆ। ਇਹਦੀਆਂ ਗੱਲਾਂ ਨੇ ਤਾਂ ਨਾ ਆਪਣਾ ਸਿਰ ਹੀ ਦੁਖਣ ਲਾਤਾ।
ਓ ਮੰਮੀ, ਕਾਹਨੂੰ ਸਿਰ ਦੁਖਣ ਲਾਉਣੀ ਆ? ਮੈਂ ਬਣਾ ਕੇ ਲਿਆਉਣੀ ਆ ਚਾਹ, ਹੁਣੀ ਜਾਂਦੀ ਹਾਂ।
ਮੰਮੀ, ਆ ਕੀ ਆ?
ਵੀਰੇ, ਇਹ ਮੇਰੀ ਰਿੰਗ ਆ। ਮੰਮੀ, ਮੈਂ ਇਹਨੂੰ ਰੱਖਿਆ ਮੈਂ ਸਾਂਭ ਕੇ।
ਐਂ ਕੀ ਦੇਖਦਾ ਮੇਰੇ ਕੰਨੀ? ਇਹ ਰਿੰਗ ਇਹਦੇ ਸਹੁਰੇ ਨੇ ਪਾਈ ਐ, ਇਹਦੇ ਹੱਥ 'ਚ ਖੁੱਲੀ ਸੀ, ਉਹੀ ਠੀਕ ਕਰਾ ਕੇ ਲਿਆਏ ਆ।
ਪਰ ਮੰਮੀ ਜੀ, ਮੈਨੂੰ ਐ ਕਿਉਂ ਲੱਗ ਰਿਹਾ ਵੀ ਤੁਸੀਂ ਝੂਠ ਬੋਲ ਰਹੇ ਹੋ?
ਵੇ ਮੈਂ ਕਿਉਂ ਝੂਠ ਬੋਲਣਾ? ਤੈਨੂੰ ਤਾਂ ਮੇਰੇ ਤੇ ਉਹੀ ਯਕੀਨ ਨਹੀਂ। ਜੇ ਮੈਂ ਸੱਚ ਵੀ ਬੋਲਦੀ ਆ, ਤੈਨੂੰ ਤਾਂ ਉਹ ਵੀ ਝੂਠ ਲੱਗਦਾ। ਜੇ ਮੈਂ ਝੂਠ ਬੋਲੂੰਗੀ, ਉਹ ਵੀ ਝੂਠ ਲੱਗੂਗਾ ਹੀ।
ਦਾਲ 'ਚ ਕੁਝ ਕਾਲਾ ਲੱਗ ਰਿਹਾ।
ਤੂੰ ਚਾਹ ਪੀਵੇਂਗਾ? ਫੇਰ ਮੈਂ ਕਹਾਂ ਸ਼ੈਲੀ ਨੂੰ, ਉਹ ਮਹਾਰਾਣੀ ਤਾਂ ਹੁਣ ਹੈ ਨਹੀਂ ਕਿ ਚਾਹ ਬਣਾਉਣ ਵਾਸਤੇ।
ਨਹੀਂ ਮੰਮੀ, ਮੈਂ ਨਹੀਂ ਚਾਹ ਪੀਣੀ, ਪਰ ਜਿੱਥੇ ਤੱਕ ਮੈਨੂੰ ਯਾਦ ਆ ਨਾ, ਸ਼ੈਲੀ ਭੈਣ ਦੇ ਮੈਂ ਸਾਰੇ ਗਹਿਣੇ ਦੇਖੇ ਨੇ, ਇੱਧਰਲੇ ਵੀ ਉੱਧਰਲੇ ਵੀ, ਪਰ ਉਹਨਾਂ ਗਹਿਣਿਆਂ ਦੇ ਵਿੱਚ ਤਾਂ ਨਾ ਇਹ ਰਿੰਗ ਹੈ ਨਹੀਂ ਸੀ।
ਹੈਂ? ਹਾਂ ਹਾਂ, ਉਹਨਾਂ 'ਚ ਥੋੜੀ ਸੀ ਇਹ ਰਿੰਗ। ਇਹ ਤਾਂ ਸ਼ੈਲੀ ਦੀ ਸੱਸ ਨੇ ਨਾ ਇਹਨੂੰ ਬਾਅਦ 'ਚ ਲੈ ਕੇ ਦਿੱਤੀ ਸੀ।
ਅੱਛਾ, ਚਲੋ ਵਧੀਆ ਗੱਲ ਆ। ਪਰ ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵੀ ਖਰਚਾ ਨਾ ਥੋੜਾ ਜਿਹਾ ਲਿਮਟ 'ਚ ਕਰੋ, ਕਿਤੇ ਉਹ ਗੱਲ ਨਾ ਹੋ ਜੇ ਵੀ ਦਾੜੀ ਨੂੰ ਮੁੱਛਾਂ ਭਾਰੀ ਹੋ ਜਾਣ।
ਵੇ ਬਾਹਲਾ ਨਾ ਸਿਖਾ ਮੈਨੂੰ, ਜਿਹਨੂੰ ਸਿਖਾਉਣਾ ਸੀ ਉਹ ਤਾਂ ਤੁਰ ਗਈ ਆਪਦੇ ਪੇਕੀ, ਹੁਣ ਤੂੰ ਮੇਰੇ ਤੇ ਭਾਸ਼ਣ ਝਾੜਨ ਬਹਿ ਗਿਆ।
ਉਹ ਮੰਮੀ, ਤੁਹਾਡੇ ਨਾਲ ਤਾਂ ਨਾ ਗੱਲ ਕੀਤੀ ਨਾ ਕੀਤੀ ਬਰੋਬਰ ਆ।
ਮੰਮੀ, ਜੇ ਰੋਟੀ ਤਿਆਰ ਹੈ ਦਿਓ ਪਾ ਕੇ ਫਟਾਫਟ, ਜਾਵਾਂ ਮੈਂ ਕੰਮ ਤੇ।
ਵੇ ਪੁੱਤ, ਰੋਟੀ ਤਾਂ ਤਿਆਰ ਹੈ, ਮੇਰੀ ਨਾ ਤਬੀਅਤ ਠੀਕ ਨਹੀਂ, ਤੂੰ ਆਪੇ ਚੱਕ ਕੇ ਪਾ ਕੇ ਖਾ ਲਾ ਰੋਟੀ।
ਕੀ ਹੋ ਗਿਆ ਮੰਮੀ ਤੁਹਾਨੂੰ?
ਆ ਜੈ ਵੱਡੇ ਦਾ ਜਿਹੜਾ ਮੌਸਮ ਜਿਹਾ ਖਰਾਬ ਹੋਇਆ ਪਿਆ ਨਾ, ਇਹਦੇ ਨਾਲ ਹੱਡ ਭੰਨਣੀ ਜੀ ਹੋਈ ਪਈ ਐ, ਲੱਗਦਾ ਬੁਖਾਰ ਚੜੂਗਾ।
ਚਲੋ ਮੰਮੀ, ਫਿਰ ਪਹਿਲਾਂ ਮੈਂ ਤੁਹਾਨੂੰ ਦਵਾਈ ਦਵਾ ਲਿਆਉਣਾ।
ਨਹੀਂ ਪੁੱਤ, ਦਵਾਈ ਤਾਂ ਮੈਂ ਲੈ ਲਈ ਬੁਖਾਰ ਦੀ, ਆਰਾਮ ਕਰੂੰਗੀ ਨਾ ਠੀਕ ਹੋ ਜੂੰਗੀ। ਤੂੰ ਐਵੇਂ ਕਰ, ਤੂੰ ਨਾ ਪੁੱਤ ਰੋਟੀ ਚੱਕ ਕੇ ਪਾ ਕੇ ਖਾ ਲਾ, ਫਿਰ ਠੰਡੀ ਹੋ ਜੂਗੀ।
ਉਹ ਮੰਮੀ, ਰੋਟੀ ਤਾਂ ਮੈਂ ਬਾਅਦ ਚ ਖਾ ਲੂੰਗਾ। ਮੈਂ ਐਂ ਸੋਚਦਾ ਆਪਾਂ ਸ਼ੈਲੀ ਨੂੰ ਨਾ ਲਿਆਈਏ।
ਲੈ ਹੈ, ਜੇ ਮੈਂ ਤੈਨੂੰ ਕਹਿ ਤਾ ਮੈਂ ਬਿਮਾਰ ਆ, ਤੂੰ ਤਾਂ ਸ਼ੈਲੀ ਨੂੰ ਲਿਆਉਣ ਨੂੰ ਤਿਆਰ ਹੋ ਗਿਆ। ਹਜੇ ਗਈ ਨੂੰ 2 ਦਿਨ ਹੋਏ ਆ, ਅਗਲੇ ਕੀ ਕਹਿਣਗੇ?
ਉਹ ਕੀ ਕਹਿਣਗੇ ਮੰਮੀ, ਉਹ ਤਾਂ ਸਗੋਂ ਐਂ ਕਹਿਣਗੇ ਵੀ ਸੱਸ ਦਾ ਪਿੱਛੋਂ ਜੀ ਨਹੀਂ ਲੱਗਿਆ ਜਿਹੜਾ ਸੱਸ ਨੇ ਬੁਖਾਰ ਚੜਾ ਲਿਆ।
ਦੇਖ ਲੈ ਹੈ, ਅੰਨਾ ਜਲਾਹਾ ਮਾਂ ਨੂੰ ਮਸਕਰੀਆਂ। ਕੋਈ ਲੋੜ ਨਹੀਂ ਹਜੇ ਲਿਆਉਣ ਦੀ, ਬੁਖਾਰ ਹੀ ਐ, ਇੱਕ ਅੱਧੇ ਦਿਨ ਤੇ ਠੀਕ ਹੋ ਜਾਊਗਾ। ਤੂੰ ਹਜੇ ਲੈ ਕੇ ਨਹੀਂ ਆਣਾ ਸ਼ੈਲੀ ਨੂੰ।
ਮੰਮੀ, ਹੱਦ ਕਰੀ ਜਾਂਦੀ ਐ ਤੂੰ ਵੀ। ਤੂੰ ਐਂ ਦੱਸ ਫਿਰ ਨੂੰਹ ਨੂੰ ਵਿਆਹ ਕੇ ਲਿਆਉਣ ਦਾ ਕੀ ਫਾਇਦਾ ਜੇ ਉਹ ਤੇਰੀ ਬਿਮਾਰੀ ਠਮਾਰੀ ਚ ਨਾ ਕੰਮ ਆਵੇ?
ਜਿੰਨੇ ਮਰਜ਼ੀ ਮਸਕੇ ਮਾਰ ਲਾ ਤੂੰ ਮੈਨੂੰ, ਜੇ ਤੈਨੂੰ ਇੱਕ ਵਾਰੀ ਕਹਿ ਤਾ ਤਾਂ ਕਹਿ ਤਾ, ਨਹੀਂ ਲੈ ਕੇ ਆਣੀ ਤਾਂ ਨਹੀਂ ਲੈ ਕੇ ਆਣੀ।
ਮਰਜ਼ੀ ਹੈ ਮੰਮੀ ਫਿਰ ਤੁਹਾਡੀ, ਬਾਅਦ ਚ ਮੈਨੂੰ ਲਾਂਭਾ ਜਾਂ ਨਾ ਦਿਓ ਵੀ ਮੈਂ ਬਿਮਾਰ ਸੀ, ਤੂੰ ਸ਼ੈਲੀ ਨੂੰ ਲੈ ਕੇ ਨਹੀਂ ਆਇਆ, ਕਿਉਂਕਿ ਹੁਣ ਤੁਸੀਂ ਵੀ ਮੈਨੂੰ ਨਾ ਨੁੱਕਰ ਕੀਤੀ ਹੈ।
ਵੇ ਮੈਂ ਨਹੀਂ ਤੈਨੂੰ ਕੁਝ ਕਹਿੰਦੀ ਹੈਗੀ, ਆਹ ਗੱਲ ਨੂੰ ਉਰੀ ਛੱਡ ਦੇ। ਹੁਣ ਜਿਹੜੀ ਗੱਲ ਮੈਂ ਤੈਨੂੰ ਪੁੱਛੂੰਗੀ ਨਾ, ਤੂੰ ਉਹਦਾ ਜਵਾਬ ਦੇ।
ਹਾਂਜੀ, ਪੁੱਛੋ।
ਰੁਪਏ ਯਾਦ ਆ ਗਏ ਤੇਰੇ ਕਿ ਤੂੰ ਕਿੱਥੇ ਰੱਖ ਕੇ ਭੁੱਲਿਆ?
ਉਹ ਨਹੀਂ ਮੰਮੀ, ਮੈਂ ਰੁਪਈਏ ਕਿਤੇ ਰੱਖ ਕੇ ਨਹੀਂ ਭੁੱਲਿਆ। ਉਹ ਤਾਂ ਆਪਣੇ ਘਰੋਂ ਨਾ ਚੋਰੀ ਹੋਏ ਨੇ, ਤੇ ਚੋਰ ਵੀ ਇਹੋ ਜਿਹਾ ਜਿਹਨੇ ਆਪਣੇ ਘਰ ਦਾ ਭੇਤ ਪਾ ਲਿਆ।
ਹੱਦ ਆ ਤੇਰੀ ਮੁੰਡਿਆ, ਹੁਣ ਤੂੰ ਘਰ ਦੇ ਮੈਂਬਰਾਂ ਨੂੰ ਹੀ ਚੋਰ ਕਹਿਣ ਲੱਗ ਗਿਆ, ਉਹਨਾਂ ਤੇ ਹੀ ਸ਼ੱਕ ਕਰਨ ਲੱਗ ਗਿਆ।
ਉਹ ਮੰਮੀ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ, ਤੁਸੀਂ ਗੱਲ ਨੂੰ ਤਾਂ ਸਮਝੋ।
ਕੀ ਸਮਝਾਂ? ਘਰ 'ਚ ਤਾਂ ਮੈਂ ਹੀ ਸਭ ਤੋਂ ਵੱਧ ਰਹਿੰਦੀ ਆ। ਤੇਰਾ ਪਿਓ ਸਵੇਰੇ ਫੈਕਟਰੀ ਚਲਾ ਜਾਂਦਾ ਹੈ ਤੇ ਰਾਤੀ ਆਉਂਦਾ ਹੈ, ਤੇ ਸ਼ੈਲੀ ਵੀ ਗਈ ਹੋਈ ਹੈ, ਫਿਰ ਰਹਿ ਗਈ ਮੈਂ। ਤੇਰੇ ਹਿਸਾਬ ਨਾਲ ਤਾਂ ਫਿਰ ਚੋਰ ਮੈਂ ਹੋਈ।
ਉਹ ਮੰਮੀ, ਉਹੀ ਕਿਉਂ ਬੋਲੀ ਜਾਂਦੇ ਹੋ? ਮੈਂ ਤੁਹਾਨੂੰ ਥੋੜੀ ਚੋਰ ਕਹਿ ਰਿਹਾ।
ਵੇ ਹੋਰ ਕੀ ਕਹਿ ਰਿਹਾ ਤੂੰ? ਤੂੰ ਆਪਣੀ ਗਲਤੀ ਤਾਂ ਮੰਨਦਾ ਨਹੀਂ ਕਿ ਪੈਸੇ ਤੂੰ ਰੱਖ ਕੇ ਭੁੱਲ ਗਿਆ, ਜਾਂ ਤਾਂ ਤੂੰ ਖਰਚ ਕਰਤੇ, ਜਾਂ ਫਿਰ ਮੈਂ ਐ ਕਹਾਂ ਕਿ ਉਹ ਹੈ ਹੀ 10,000 ਸੀ ਜਿਹਨੂੰ ਤੂੰ 20 ਕਹੀ ਜਾਂਦਾ।
ਉਹ ਨਹੀਂ ਨਹੀਂ ਮੰਮੀ, ਉਹ 20,000 ਸੀ, ਮੇਰੇ ਚੰਗੀ ਤਰ੍ਹਾਂ ਯਾਦ ਹੈ।
ਅੱਛਾ, 20,000 ਸੀ, ਤੂੰ ਗਿਣ ਕੇ ਰੱਖੇ ਸੀ ਪੈਸੇ?
ਗਿਣ ਕੇ?
ਨਹੀਂ ਮੰਮੀ, ਗਿਣੇ ਤਾਂ ਨਹੀਂ ਸੀ ਮੈਂ ਉਹ।
ਫਿੱਟੇ ਮੂੰਹ ਤੇਰੇ ਇਹੋ ਜਿਹੇ ਨਿਕੰਮੇ ਦੇ। ਉਹ ਜੀਹਤੋਂ ਤੂੰ ਪੇਮੈਂਟ ਲਈ ਐ ਨਾ, ਉਹ ਤਾਂ ਤੂੰ ਗਿਣ ਕੇ ਨਹੀਂ ਲਈ?
ਨਹੀਂ ਨਹੀਂ ਮੰਮੀ, ਉਹ ਇਹੋ ਜਿਹਾ ਬੰਦਾ ਨਹੀਂ ਜਿਹਤੇ ਮੈਂ ਸ਼ੱਕ ਕਰਾਂ। ਅੱਗੇ ਵੀ ਮੈਂ ਉਹ ਤੋਂ ਪੇਮੈਂਟ ਲੈਣਾ, ਲੈ ਕੇ ਸਿੱਧੀ ਬੈਂਕ 'ਚ ਜਮ੍ਹਾਂ ਕਰਾ ਦੇਣਾ। ਅੱਗੇ ਨਾ ਕਦੇ ਪਿੱਛੇ ਇਹੋ ਜਿਹੀ ਗੱਲ ਹੀ ਨਹੀਂ ਹੋਈ ਕਦੇ ਵੀ ਪੇਮੈਂਟ ਪੈਸੇ ਘਟ ਜਾਣ।
ਸ਼ਾਬਾਸ਼ ਪੁੱਤ ਤੇਰੇ, ਬਹੁਤ ਵਧੀਆ ਕੰਮ ਕਰਦਾ ਹੈ। ਉਹ ਦਿਨ ਦੂਰ ਨਹੀਂ ਜਦੋਂ ਤੇਰੀਆਂ ਗਲਤੀਆਂ ਕਰਕੇ ਨਾ ਆਪਾਂ ਨੂੰ ਘਾਟਾ ਪੈਣਾ ਸ਼ੁਰੂ ਹੋ ਗਿਆ।
ਉਹ ਨਹੀਂ ਮੰਮੀ, ਤੁਸੀਂ ਐਂ ਕਿਉਂ ਕਹਿ ਰਹੇ ਹੋ?
ਵੇ ਹੋਰ ਕੀ ਕਹਾਂ ਤੈਨੂੰ, ਜਦੋਂ ਆਪਾਂ ਕਿਸੇ ਨਾਲ ਪੈਸੇ ਲੈਣ ਦੇਣ ਕਰਦੇ ਆ ਨਾ, ਤਾਂ ਸਭ ਤੋਂ ਪਹਿਲਾਂ ਪੈਸੇ ਗਿਣਨੇ ਚਾਹੀਦੇ ਆ। ਪੈਸੇ ਗਿਣ ਕੇ ਫੇਰ ਹੀ ਹਿਸਾਬ ਕਿਤਾਬ ਕਰੀਦਾ ਹੈ।
ਉਹ ਮੰਮੀ, ਉਹ ਮੈਂ ਸਾਰਿਆਂ ਨਾਲ ਪੈਸੇ ਗਿਣ ਕੇ ਫੇਰ ਹੀ ਹਿਸਾਬ ਕਿਤਾਬ ਕਰਦਾ। ਉਹ ਇਹ ਮੇਰਾ ਬੈਸਟ ਫਰੈਂਡ ਹੈ, ਮੈਨੂੰ ਇਹਦੇ ਤੇ ਪੂਰਾ ਯਕੀਨ ਆ।
ਪੁੱਤ, ਯਕੀਨ ਜਕੂਨ ਤਾਂ ਧਰੇ ਹੀ ਰਹਿ ਜਾਂਦੇ ਨੇ। ਨਾਲੇ ਜਿਹਤੇ ਆਪਾਂ ਸਭ ਤੋਂ ਵੱਧ ਯਕੀਨ ਕਰਦੇ ਆ ਨਾ, ਉਹੀ ਸਭ ਤੋਂ ਵੱਧ ਧੋਖਾ ਦਿੰਦਾ ਹੈ। ਪੁੱਤ, ਹੁਣ ਤੇਰਾ ਵਿਆਹ ਹੋ ਗਿਆ, ਥੋੜਾ ਸਿਆਣਾ ਬਣ। ਹਰ ਇੱਕ ਤੇ ਨਾ ਅੱਖਾਂ ਬੰਦ ਕਰਕੇ ਭਰੋਸਾ ਨਾ ਕਰਿਆ ਕਰ। ਕੀ ਪਤਾ ਉਹਨੇ ਤੈਨੂੰ 10,000 ਰੁਪਇਆ ਦੇਤਾ ਹੋਏ ਤੇ ਕਹਿਤਾ ਹੋਏ ਕਿ ਇਹ 20,000 ਹੈ। ਚੱਲ ਹੁਣ ਬਾਹਲਾ ਨਾ ਸੋਚ, ਜੋ ਹੋਣਾ ਸੀ ਹੋ ਗਿਆ। ਹੁਣ ਅੱਗੇ ਤੋਂ ਨਾ ਧਿਆਨ ਰੱਖਿਆ ਕਰ ਪੈਸੇ ਦੇ ਲੈਣ ਦੇਣ 'ਚ ਤਾਂ ਖਾਸ ਕਰਕੇ।
ਠੀਕ ਹੈ ਮੰਮੀ ਜੀ, ਮੈਂ ਸਮਝ ਗਿਆ ਤੁਹਾਡੀ ਗੱਲ। ਅੱਗੇ ਤੋਂ ਹੁਣ ਮੈਂ ਪੂਰਾ ਧਿਆਨ ਰੱਖੂੰਗਾ।
ਨਾ ਕੀ ਗੱਲ, ਤੇਤੋਂ ਇੱਕ ਡੱਬੀ ਨਹੀਂ ਸਾਂਭੀ ਗਈ ਸ਼ਾਮ ਵਾਲੀ?
ਮੰਮੀ, ਮੇਰੀ ਕੀ ਗਲਤੀ ਸੀਗੀ? ਮੈਂ ਭੁੱਲ ਗਈ ਵੀ ਮੈਂ ਗੋਦੀ 'ਚ ਰੱਖੀ ਬੈਠੀ ਆ ਤੇ ਉੱਠਣ ਲੱਗੀ ਉਹ ਡਿੱਗ ਗਈ।
ਲੈ ਲੈ ਹੁਣ ਸਵਾਦ, ਤੇਰੇ ਭਰਾ ਨੂੰ ਨਾ ਆਪਣੇ ਤੇ ਹੁਣ ਸ਼ੱਕ ਹੋ ਗਿਆ।
ਹੈ ਮੰਮੀ?
ਹਾਂ ਮੰਮੀ, ਮੈਂ ਨਾ ਇਹ ਗੱਲ ਮਸਾਂ ਪੋਚੀ ਆ ਵੀ ਇਹ ਛਾਂਪ ਤੇਰੀ ਸੱਸ ਨੇ ਪਾਈ ਆ।
ਐ ਤਾਂ ਮੰਮੀ ਤੂੰ ਪੂਰੀ ਸਮਾਰਟ ਆ, ਤੂੰ ਕਿੱਥੇ ਕਿਸੇ ਨੂੰ ਗੱਲਾਂ 'ਚ ਆਉਣ ਦਿੰਨੀ ਆ।
ਚੱਲ ਬਾਹਲੇ ਮਸਕੇ ਜੇ ਨਾ ਲਾ ਆਪਦੀ ਮਾਂ ਨੂੰ। ਪਰ ਅਨੂ ਨੇ ਨਾ ਬਾਹਲੀ ਮਾੜੀ ਕੀਤੀ ਐ, ਸਮਝ ਨਹੀਂ ਆਉਂਦੀ ਉਹਦਾ ਕੀ ਕਰੀਏ।
ਉਹ ਮੰਮੀ, ਕਿਉਂ ਟੈਨਸ਼ਨ ਲੈਣੀ ਆ? ਕਰਨਾ ਕੀ ਆ ਆਪਾਂ ਉਹਦਾ? ਉਹਨੂੰ ਬੈਠੀ ਰਹਿਣ ਦੋ ਪੇਕੇ। ਕਿੰਨੇ ਕੁ ਦਿਨ ਰਹਿ ਲੂ ਉੱਥੇ? ਇੱਕ ਦਿਨ ਰਹਿ ਲੂ, ਦੋ ਦਿਨ ਰਹਿ ਲੂ। ਜਦੋਂ ਅਗਲੇ ਉਹ ਤੋਂ ਤੰਗ ਆ ਗਏ ਨਾ, ਫਿਰ ਉਹਨੂੰ ਆਪੇ ਛੱਡ ਕੇ ਜਾਣਗੇ। ਨਾਲੇ ਦੇਖਿਓ ਆ ਤੁਹਾਡੇ ਮੂਹਰੇ ਹੀ ਆ ਮਾਫੀਆਂ ਮੰਗਦੇ ਫਿਰਨਗੇ ਤੁਹਾਡੇ ਤੋਂ।
ਹਾਂ, ਇਹ ਵੀ ਗੱਲ ਤੇਰੀ ਸਹੀ ਹੈ ਧੀਏ, ਬੈਠੀ ਰਹਿਣ ਦੇ ਉਹਨੂੰ ਉੱਥੇ, ਆਪੇ ਆ ਜੂਗੀ।
ਉਹ ਚੱਲ ਕੋਈ ਗੱਲ ਨਹੀਂ, ਚਾਰ ਕੁ ਦਿਨਾਂ ਦੀ ਤਾਂ ਗੱਲ ਆ, ਆਪਾਂ ਦੋਏ ਜਾਣੀਆਂ ਰਲ ਕੇ ਕੰਮ ਕਰ ਲਾਂਗੀਆਂ।
ਆਪਾਂ?
ਹਾਂ ਪੁੱਤ, ਆਪਾਂ। ਤੂੰ ਨਾ ਐਂ ਕਰੀ, ਰਾਜ ਨੂੰ ਕਹਿ ਦੀ ਚਾਰ ਕੁ ਦਿਨ ਉਹ ਤੈਨੂੰ ਹੋਰ ਛੱਡ ਜੂਗਾ, ਆਪਾਂ ਦੋਵੇਂ ਰਲ ਕੇ ਕਰ ਲਿਆ ਕਰਾਂਗੀਆਂ ਕੰਮ। ਨਾਲੇ ਨਾ ਮੇਰੇ ਕੱਲੀ ਦੇ ਵੱਸ ਦੇ ਕਿੱਥੇ ਨੇ ਕੰਮ।